ਗੱਲ ਕਰਦੇ ਹਾਂ ਆਪਾਂ ਅੱਜ ਖਾਕੀ ਵਰਦੀ ਦੀ। ਤੁਹਾਨੂੰ ਪਹਿਲਾਂ ਹੀ ਪਤਾ ਗਾ ਕਿ ਖਾਕੀ ਜਿਹੜੀ ਵਰਦੀ ਆ, ਇਹ ਪਹਿਲਾਂ ਤੋਂ ਹੀ ਮੈਲੀ ਆ, ਕੋਈ ਅੱਜ ਤੋਂ ਮੈਲੀ ਨਹੀਂ, ਇਹ ਬਹੁਤ ਟਾਈਮ ਤੋਂ ਮੈਲੀ ਆ। ਬਹੁਤ ਸਾਰੀਆਂ ਗੱਲਾਂ ਨੇ, ਆਪਾਂ ਤੁਹਾਡੇ ਨਾਲ ਕਰਦੇ ਹਾਂ ਉਹ ਗੱਲਾਂ ਤੇ ਮੈਲੀ ਕਿਵੇਂ ਆ ਉਹ ਗੱਲਾਂ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਮੈਂ ਵੱਡੀ ਖਬਰ ਵੱਲ ਲੈ ਜਾਵਾਂ। ਲੁਧਿਆਣਾ ਪੁਲਿਸ ਦੇ SHO ਨੇ ਆਪਣੇ ਇੱਕ ਥਾਣੇ ਦੀ ਜਿਹੜੀ ਮਹਿਲਾ ਸੀ, ਜਿਹੜੀ ਇੱਕ ਲੜਕੀ ਸੀ ਥਾਣੇ ਦੇ ਵਿੱਚ ਲੱਗੀ ਸੀ, ਉਹਦੇ ਨਾਲ ਜਬਰ ਜਨਾਹ ਕੀਤਾ ਗਾ, ਯਾਨੀ ਕਿ ਰੇਪ ਕੀਤਾ ਗਾ। ਤੁਹਾਨੂੰ ਦੱਸਦੇ ਹਾਂ ਸਾਰੀ ਘਟਨਾ ਕਿਵੇਂ ਵਾਪਰੀ ਆ। ਦੱਸਿਆ ਜਾ ਰਿਹਾ ਕਿ ਲੁਧਿਆਣਾ ਜਿਹੜਾ ਦਿਹਾਤੀ ਆ ਮੁੱਲਾਂਪੁਰ ਦਾਖਾਂ, ਉਹਦੇ ਵਿੱਚ SHO Kulwinder Singh ਲੱਗਿਆ ਸੀ। ਉੱਥੇ ਇੱਕ ਕਾਂਸਟੇਬਲ, ਜਿਹੜੀ ਮਹਿਲਾ ਕਾਂਸਟੇਬਲ ਲੱਗੀ ਸੀ, ਜਿਹੜੀ ਡਿਊਟੀ ਉੱਥੇ ਸੀ, ਤੇ ਉਸ ਜਿਹੜਾ SHO ਆ, ਉਹਨੇ ਆਪਣੇ ਹੀ ਥਾਣੇ ਦੀ ਮਹਿਲਾ ਤੇ ਉਸ ਦੇ ਨਾਲ ਬਲਾਤਕਾਰ ਕੀਤਾ ਤੇ ਜਬਰ ਜਨਾਹ ਵੀ ਕੀਤਾ। ਅਸ਼ਲੀਲ ਵੀਡੀਓ ਬਣਾਈ ਗਈ, ਧਮਕੀ ਦਿੱਤੀ ਗਈ ਕਿ ਜੇਕਰ ਤੂੰ ਕਿਸੇ ਨੂੰ ਦੱਸੇਂਗੀ ਤਾਂ ਮੈਂ ਸੋਸ਼ਲ ਮੀਡੀਆ ਤੇ ਤੇਰੀ ਵੀਡੀਓ ਵਾਇਰਲ ਕਰ ਦੂੰਗਾ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ। ਧਮਕੀ ਤੋਂ ਬਾਅਦ ਤੇ ਉਸ ਮਹਿਲਾ ਜਿਹੜੀ ਮੁਲਾਜ਼ਮ ਆ ਜਿਹੜੀ ਥਾਣੇ ਦੀ, ਜਿਹਦੇ ਨਾਲ ਬਲਾਤਕਾਰ ਕੀਤਾ, ਜਬਰ ਜਨਾਹ ਕੀਤਾ SHO ਨੇ, ਉਹਨੇ ਪੁਲਿਸ ਕੋਲ ਦਰਖਾਸਤ ਜਿਹੜੀ ਆ ਉਹ ਦਰਜ ਕਰਾ ਦਿੱਤੀ ਆ। ਲੁਧਿਆਣੇ ਦੇ ਮੁੱਲਾਂਪੁਰ ਦਾਖਾਂ ਦੇ ਜਿਹੜਾ SHO Kulwinder Singh ਆ, ਉਹ ਅਜੇ ਫਰਾਰ ਆ। ਪੁਲਿਸ ਦੇ ਹੱਥ ਅਜੇ ਕੁਝ ਨਹੀਂ ਕਿ ਜਿਹੜਾ ਉਹਦੇ ਕੋਲ ਮੋਬਾਈਲ ਆ ਉਹ ਵੀ ਲੈ ਕੇ ਜਿਹੜਾ ਆਪਦਾ ਮੋਬਾਈਲ ਆ ਉਹ ਵੀ ਭੱਜਿਆ ਹੋਇਆ ਗਾ। ਹਾਲੇ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਨੂੰ ਜਿਹੜੀ ਦਰਖਾਸਤ ਦਿੱਤੀ ਹੈ ਮਹਿਲਾ ਨੇ, ਸਿਪਾਹੀ ਨੇ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਕਾਫੀ ਟਾਈਮ ਤੋਂ ਜਿਹੜਾ ਉੱਥੇ ਡਿਊਟੀ ਨਿਭਾ ਰਹੀ ਸੀ, ਡਿਊਟੀ ਕਰਦੀ ਸੀ, ਤੇ ਜਿਹੜਾ SHO ਸੀ ਉੱਥੇ ਕੁਲਵਿੰਦਰ ਸਿੰਘ ਆ, ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਚਲੋ ਐਂ ਹੁੰਦਾ ਫਿਰ ਵੀ ਕੋਈ ਵੀ ਆ ਵੀ ਮਾਮਲਾ ਦਬ ਜੂਗਾ, ਵੀ ਬਦਲੀ ਹੋ ਜੂਗੀ, ਸੌ ਹੁੰਦਾ ਵਜ੍ਹਾ। ਤੇ ਉਸ ਤੋਂ ਬਾਅਦ ਕੀ ਹੋਇਆ, ਇੱਕ ਦਿਨ ਜਿਹੜਾ SHO ਨੇ ਉਸ ਮਹਿਲਾ ਮੁਲਾਜ਼ਮ ਨੂੰ ਜਿਹੜੀ ਕਿ ਆਪਣੀ ਇਹ ਕਹਿ ਦਈਏ ਕਿ ਕੋਈ ਝਾਂਸੇ ਦੇ ਵਿੱਚ ਲੈ ਕੇ ਉਸ ਨੂੰ ਇਹ ਕਹਿ ਦਿੱਤਾ ਕਿ ਮੈਂ ਤੁਹਾਨੂੰ ਜਿਹੜਾ ਆਪਣੇ ਪਰਿਵਾਰ ਦੇ ਨਾਲ, ਆਪਣੀ ਪਤਨੀ ਦੇ ਨਾਲ ਜਿਹੜਾ ਮਿਲਾ ਕੇ ਲਿਆਉਣਾ। ਤੇ ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਜਿਹੜੀ ਮਹਿਲਾ ਮੁਲਾਜ਼ਮ ਬੈਠ ਜਾਂਦੀ ਆ ਤੇ ਫਿਰ ਜਿਹੜਾ SHO Kulwinder Singh ਆ, ਉਹ ਮੋਹਾਲੀ ਦੇ ਕੋਲ ਕੋਈ ਫਾਰਮ ਹਾਊਸ ਆ, ਉੱਥੇ ਉਸ ਮਹਿਲਾ ਲੜਕੀ ਨੂੰ ਲੈ ਜਾਂਦਾ, ਉਸ ਦੀ ਪਹਿਲਾਂ ਅਸ਼ਲੀਲ ਵੀਡੀਓ ਬਣਾਉਂਦਾ ਤੇ ਫਿਰ ਉਹਦੇ ਨਾਲ ਜਬਰ ਜਨਾਹ ਕਰਦਾ ਤੇ ਧਮਕੀ ਦਿੰਦਾ ਕਿ ਜੇਕਰ ਤੂੰ ਪੁਲਿਸ ਕੋਲੇ ਜਾਂ ਕਿਸੇ ਕੋਲੇ ਦੱਸਿਆ ਤਾਂ ਮੈਂ ਤੁਹਾਡੀ ਜਿਹੜੀ ਵੀਡੀਓ ਆ ਇਹ ਸੋਸ਼ਲ ਮੀਡੀਆ ਤੇ ਜਿਹੜੀ ਮੈਂ ਵਾਇਰਲ ਕਰ ਦੂੰਗਾ।
ਹੁਣ ਪੀੜਤ ਲੜਕੀ ਨੇ ਜਿਹੜਾ ਆਪਣੇ ਜਿਹੜੇ ਬਿਆਨ ਲਿਖਾਏ ਨੇ, ਉਹ ਇਹ ਲਿਖਾਏ ਨੇ ਕਿ ਜਿਹੜਾ ਇੱਕ ਫਾਰਮ ਹਾਊਸ ਸੀ, ਉੱਥੇ ਕੋਈ ਬੰਦਾ ਨਹੀਂ ਸੀ, ਕੋਈ ਖਾਲੀ ਜਿਹੜਾ ਫਾਰਮ ਹਾਊਸ ਪਿਆ ਸੀ, ਉੱਥੇ ਜਾ ਕੇ ਉਹਦੇ ਨਾਲ ਉਹਨੇ ਜ਼ਬਰ ਜਨਾਹ ਕੀਤਾ ਗਾ। ਇਹ ਲੁਧਿਆਣੇ ਦੀ ਘਟਨਾ ਗੀ ਤੇ ਐਸਐਸਪੀ ਲੁਧਿਆਣੇ ਨੇ ਵੀ ਜਿਹੜੀ ਇਹਦੀ ਪੁਸ਼ਟੀ ਕਰ ਦਿੱਤੀ ਆ ਕਿ ਬਿਲਕੁਲ ਜਿਹੜਾ ਐਸਐਚਓ ਕੁਲਵਿੰਦਰ ਸਿੰਘ ਮੁੱਲਾਂਪੁਰ ਦਾਖਾ ਲੁਧਿਆਣਾ ਦੇ ਵਿੱਚ ਲੱਗਿਆ ਸੀ, ਉਸਨੇ ਜਿਹੜੀ ਇਹ ਹਰਕਤ ਕੀਤੀ ਆ ਤੇ ਉਹ ਅਜੇ ਫਰਾਰ ਆ ਤੇ ਜਿਹੜਾ ਉਹਦੇ ਤੇ ਪਰਚਾ ਗਾ ਉਹ ਮੋਹਾਲੀ ਦੇ ਵਿੱਚ ਹੋ ਗਿਆ, ਕਿਉਂਕਿ ਜਿਹੜਾ ਫਾਰਮ ਹਾਊਸ ਦੇ ਵਿੱਚ ਉਸ ਲੜਕੀ ਨੂੰ ਲੈ ਕੇ ਗਿਆ ਸੀ, ਉਹ ਮੋਹਾਲੀ ਦੇ ਜਿਹੜੀ ਥਾਣੇ ਦੇ ਵਿੱਚ ਪੈਂਦੀ ਆ ਤੇ ਉੱਥੇ ਉਹਦੇ ਤੇ ਪਰਚਾ ਦਰਜ ਹੋ ਗਿਆ। ਪਰ ਹਜੇ ਜਿਹੜੇ ਕਿ ਉਹ ਐਸਐਚਓ ਆ, ਉਹ ਫਰਾਰ ਆ ਤੇ ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ ਤੇ ਵਰਦੀ ਮੈਲੀ ਖਾਕੀ ਦੁਬਾਰੇ ਫੇਰ ਹੋਈ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਵੀ ਜਿਹੜਾ ਆਪਾਂ ਇਹੋ ਜਿਹੀਆਂ ਘਟਨਾਵਾਂ ਕਈ ਵਾਪਰੀਆਂ ਨੇ ਥਾਣਿਆਂ ਦੇ ਵਿੱਚ, ਪੰਜਾਬ ਦੇ ਹੋਰ ਮਹਿਕਮਿਆਂ ਦੇ ਵਿੱਚ ਵੀ ਵਾਪਰੀਆਂ ਨੇ। ਜਿਸ ਤਰ੍ਹਾਂ ਕਰਨਾਟਕਾ ਦੀ ਉਸ ਲੜਕੀ ਜਿਹੜੀ ਇੱਕ ਡਾਕਟਰਨੀ ਸੀ, ਕੋਰਸ ਕਰ ਰਹੀ ਸੀ ਤੇ ਉੱਥੋਂ ਦੇ ਡਾਕਟਰ ਵੱਲੋਂ ਜਿਹੜਾ ਉਸ ਦੇ ਨਾਲ ਜ਼ਬਰ ਜਨਾਹ ਕੀਤਾ ਤੇ ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਬਾਅਦ ਦੇ ਵਿੱਚ। ਹੁਣ ਦੱਸਦੇ ਹਾਂ ਤੁਹਾਨੂੰ ਵਿਸਤਾਰ ਦੇ ਨਾਲ, ਤੁਸੀਂ ਸੁਣਿਓ ਧਿਆਨ ਦੇ ਨਾਲ, ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਹਰ ਇੱਕ ਮਹਿਕਮੇ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਬਹੁਤ ਜ਼ਿਆਦੀਆਂ ਬੈਠੀਆਂ ਨੇ। ਪੁਲਿਸ ਵਾਲਿਆਂ ਨੇ ਤਾਂ ਜਿਹੜੇ ਬਹੁਤ ਜ਼ਿਆਦੇ ਨੇ, ਇਹਨਾਂ ਨੇ ਅੱਤ ਚੁੱਕੀ ਹੋਈ ਆ, ਕੋਈ ਅੱਜ ਦੀ ਨਹੀਂ ਚੁੱਕੀ ਹੋਈ। ਇਹਨਾਂ ਨੇ ਤਾਂ ਜਦੋਂ ਬੇਅੰਤੇ ਦੀ ਸਰਕਾਰ ਆਈ ਸੀ 1990-92 ਦੇ ਦਹਾਕੇ ਦੇ ਵਿੱਚ, ਉਦੋਂ ਸਿੱਖਾਂ ਦੇ ਜਿਹੜੇ ਨੌਜਵਾਨਾਂ ਦੀ ਹੋਲੀ ਖੇਡੀ ਆ। ਇਹਨਾਂ ਦਾ ਡਰ ਭੈ ਜਿਹੜਾ ਸਾਰਾ ਚੱਕਿਆ ਹੋਇਆਗਾ। ਰਾਤ ਨੂੰ ਜਿਹੜੇ ਕਹਿੰਦੇ ਆ ਕਿ ਖਾੜਕੂ ਆ ਗਏ ਘਰੇ ਜੀ, ਰੋਟੀ ਖਾ ਗਏ, ਇਹ ਕੀ ਕਰਦੇ ਸੀ? ਲੁਧਿਆਣੇ ਨਾਲ ਜੁੜੇ ਹੋਏ ਵੱਡੀਆਂ ਖਬਰਾਂ ਨੇ, ਜਿਹੜੇ ਉੱਥੋਂ ਦੇ ਮੁਲਾਜ਼ਮ ਸੀ, ਐਸਐਚਓ ਸੀ, ਉਹ ਵਰਦੀ ਪਾ ਲੈਂਦੇ ਸੀ, ਭਾਵ ਕਿ ਸਾਫ਼ ਕੱਪੜੇ, ਚੋਲਾ ਪਾ ਲਿਆ, ਦਮਾਲਾ ਬੰਨ੍ਹ ਲਿਆ ਤੇ ਨਾਲੇ ਤਾਂ ਰੋਟੀ ਖਾਂਦੇ ਸੀ ਤੇ ਨਾਲੇ ਉਹਨਾਂ ਲੜਕੀਆਂ ਦੇ ਨਾਲ ਜ਼ਬਰ ਜਨਾਹ ਕਰਦੇ ਸੀ ਤੇ ਸਵੇਰੇ ਆਪ ਹੀ ਰੇਡ ਮਾਰ ਲੈਂਦੇ ਸੀ। ਕੋਈ ਅਸਲਾ ਰੱਖ ਦੇਣਾ ਤੇ ਕਹਿ ਦੇਣਾ ਕਿ ਤੁਹਾਡੇ ਘਰ ਫਲਾਨਾ ਟਾਈਮ, ਇੰਨੇ ਟਾਈਮ ਤੇ ਕੋਈ ਖਾੜਕੂ ਸਿੰਘ ਆਇਆ, ਤੇ ਉਹ ਜਦੋਂ ਘਰ ਦੇ ਮੁੱਕਰਦੇ ਆ ਕਿ ਨਹੀਂ, ਸਾਡੇ ਕੋਲ ਤਾਂ ਕੋਈ ਨਹੀਂ ਆਇਆ ਜੀ। ਫਿਰ ਦੱਸਦੇ ਆ ਕਿ ਇੰਨੇ ਇੰਨੇ ਟਾਈਮ ਤੇ ਆਹ ਰੋਟੀ ਖਾਧੀ ਸੀ, ਆਹ ਸਬਜ਼ੀ ਸੀ। ਤੇ ਉੱਥੋਂ ਜਿਹੜਾ ਪਤਾ ਇਹਨਾਂ ਦਾ ਕਿਉਂ ਲੱਗਿਆ? ਜਦੋਂ ਕਹਿੰਦੇ ਉੱਥੋਂ ਭੱਜੇ ਇਹ ਰਾਤ ਨੂੰ ਪੁਲਿਸ, ਉੱਥੇ ਇੱਕ ਸਿਪਾਹੀ ਦੀ ਜਿਹੜੀ ਆ ਨਾ, ਇੱਕ 47 ਜਿਹੜੀ ਡਿੱਗ ਪਈ ਸੀ, ਗਵਾਚ ਗਈ ਸੀ, ਉੱਥੋਂ ਹਨੇਰੇ 'ਚ ਲੱਭੀ ਨਹੀਂ ਸੀ ਤੇ ਉਹਨੇ ਦੱਸਿਆ ਵੀ ਨਹੀਂ ਸੀ।
ਜੇ ਸਵੇਰੇ ਜਦੋਂ ਐਸਐਸਪੀ ਦੇ ਜਿਹੜਾ ਅਸਲਾ ਜਦੋਂ ਚੈੱਕ ਹੁੰਦਾ ਗਾ, ਥਾਣੇਦਾਰ ਦਾ ਐਸਐਚਓ ਵੱਲੋਂ ਜਿਹੜਾ ਦਿੱਤਾ ਜਾਂਦਾ ਗਾ ਵੀ ਕਿੰਨੇ ਰੌਂਦ ਸੀ, ਕਿੰਨੇ ਕਿਹੜਾ ਕਿਹੜਾ ਅਸਲਾ ਕਿਹੜੇ ਕਿਹੜੇ ਮੁਲਾਜ਼ਮ ਨੂੰ ਦਿੱਤਾ, ਤੇ ਪਰ ਉੱਥੇ AK-47 ਗਾਇਬ ਸੀ। ਫਿਰ ਐਸਐਸਪੀ ਦੇ ਧਿਆਨ ਦੇ ਵਿੱਚ ਆਈ ਸਾਰੀ ਕੁਛ, ਤੇ ਫਿਰ ਜਿਹੜੇ ਇਹ ਨੰਗੇ ਹੋਏ, ਫਿਰ ਜਿਹੜਾ ਇਹਨਾਂ ਦੀ ਕਰਤੂਤ ਦਾ ਪਤਾ ਲੱਗਿਆ, ਤੇ ਫਿਰ ਉਸ ਮੁਲਾਜ਼ਮ ਨੇ ਦੱਸਿਆ ਕਿ ਅਸੀਂ ਇਸ ਇਸ ਕਰਕੇ ਜਿਹੜਾ ਫਲਾਣੇ ਥਾਂ ਅਸੀਂ ਗਏ ਸੀ, ਉਹਨਾਂ ਦੇ ਘਰ ਰੋਟੀ ਖਾਧੀ ਖਾੜਕੂ ਕਹਿ ਕੇ, ਤੇ ਬਾਅਦ ਵਿੱਚ ਜਿਹੜਾ ਕੁਛ ਹੋਇਆ ਉਹ ਸਾਰਾ ਦੱਸਿਆ। ਹੁਣ ਮੇਰਾ ਕਹਿਣ ਦਾ ਭਾਵ ਇਹ ਆ ਕਿ ਖਾਕੀ ਵਰਦੀ ਆ ਜਿਹੜੀ, ਇਹਦੇ ਵਿੱਚ ਜ਼ਿਆਦਾਤਰ ਜਿਹੜੇ ਮੁਲਾਜ਼ਮ ਨੇ, ਜਿਹੜੇ ਆਪਾਂ ਇਹ ਕਹਿ ਦਈਏ ਕਿ ਜਿਨ੍ਹਾਂ ਦੇ ਲਹੂ ਮੂੰਹ ਲੱਗਿਆ ਹੋਇਆਗਾ, ਤਾਂ ਜਿਹੜੇ ਇਹ ਚਾਹੁੰਦੇ ਨੇ ਕਿ ਸਾਡੇ ਤੋਂ ਉੱਪਰ ਕਿਸੇ ਦੀ ਪਾਵਰ ਹੀ ਨਹੀਂ ਤੇ ਅਸੀਂ ਜਿਹੜਾ ਅਸੀਂ ਥਾਣਾ ਚਲਾਉਣਾ, ਜੋ ਮਰਜ਼ੀ ਕਰੀਏ। ਤੇ ਉਸ ਲੜਕੀ ਦੇ ਨਾਲ ਜਿਹੜਾ ਇਸ ਤਰ੍ਹਾਂ ਜਬਰ ਜਨਾਹ ਕਰ ਦੇਣਾ ਧੱਕੇ ਦੇ ਨਾਲ ਆ, ਤੇ ਹੁਣ ਦੱਸੋ ਫਿਰ ਤੁਹਾਡਾ ਜਿਹੜਾ ਪੁਲਿਸ ਉੱਤੇ ਇੱਕ ਵਿਸ਼ਵਾਸ ਕਿਵੇਂ ਰਹੂਗਾ? ਇਹਨਾਂ ਦੇ ਕਰਤੂਤਾਂ ਤਾਂ ਬਹੁਤ ਜ਼ਿਆਦੇ ਨੇ। ਹੋਟਲਾਂ ਦੇ ਵਿੱਚ ਰੰਗ ਰਲੀਆਂ ਜਿਹੜੀਆਂ ਹਰ ਇੱਕ ਥਾਣੇ ਦਾ, ਮੈਂ ਇਹ ਗੱਲ ਕਹਿ ਸਕਦਾ ਦਾਅਵੇ ਦੇ ਨਾਲ, ਕੋਈ ਮੁਲਾਜ਼ਮ, ਪੁਲਿਸ ਮੁਲਾਜ਼ਮ, ਕੋਈ ਹੌਲਦਾਰ, ਕੋਈ ਐਸਐਚਓ ਲੜਕੇ ਨੂੰ ਲੈ ਕੇ ਜਾਂਦੇ ਆ ਹੋਟਲਾਂ ਦੇ ਵਿੱਚ। ਹੁਣ ਤਾਂ ਕੈਮਰੇ ਵਗੈਰਾ ਲੱਗਣ ਲੱਗ ਪਏ। ਪਹਿਲਾਂ ਮੈਂ ਆਪ ਨੇ ਅੱਖੀਂ ਦੇਖਿਆ ਗਾ ਇਹ ਲੋਕ ਜਿਹੜਾ ਇਹ ਕੁਝ ਕਰਦੇ ਸੀ, ਅੱਜ ਤੋਂ 7-8 ਸਾਲ ਪਹਿਲਾਂ ਦੀ ਗੱਲ ਆ। ਕਹਿਣ ਦਾ ਭਾਵ ਕਿ ਹੁਣ ਸਰਕਾਰ ਜਿਹੜੀ ਆ, ਭਗਵੰਤ ਮਾਨ ਦੀ ਸਰਕਾਰ ਆ, ਇਹੋ ਜਿਹੇ ਐਸਐਚਓ ਨੂੰ ਜਿਹੜੇ ਲੱਗੇ ਹੋਏ ਨੇ, ਕੁਲਵਿੰਦਰ ਜਿਹੜਾ ਹੈਗਾ ਗਾ ਇਹ, ਤੇ ਇਹਨਾਂ ਨੂੰ ਪੁੱਠਾ ਟੰਗਿਆ ਜਾਵੇ ਤੇ ਇਹਨਾਂ ਤੇ ਦੱਬ ਕੇ ਪਟਾ ਫੇਰਿਆ ਜਾਵੇ, ਘੋਟਾ ਲਾਇਆ ਜਾਵੇ, ਜਿਵੇਂ ਪੁਲਿਸ ਕਰਦੀ ਹੈ, ਸੀਆਈਏ ਸਟਾਫ, ਇਹਨਾਂ ਨੂੰ ਮੂਧਾ ਪਾਇਆ ਜਾਵੇ, ਨੱਕ ਇਹਨਾਂ ਦਾ ਡੁਬੋਇਆ ਜਾਵੇ ਤੇ ਇਹਨਾਂ ਨਾਲ ਪਹਿਲਾਂ ਇਸ ਤਰ੍ਹਾਂ ਕੀਤਾ ਜਾਵੇ। ਤੇ ਪੰਜਾਬ ਜਿਹੜੀ ਸਰਕਾਰ ਆ, ਉਸ ਨੂੰ ਇੱਕ ਵਾਰਨਿੰਗ ਦੇਣੀ ਚਾਹੀਦੀ ਆ ਕਿ ਜਿਹੜਾ ਵੀ ਕੋਈ ਥਾਣੇਦਾਰ ਜਾਂ ਪੁਲਿਸ ਮੁਲਾਜ਼ਮ, ਉੱਥੋਂ ਦੀਆਂ ਜਿਹੜੀਆਂ ਲੜਕੀਆਂ ਨੇ ਰਾਤ ਨੂੰ ਵੀ ਰਹਿੰਦੀਆਂ ਨੇ ਉੱਥੇ, ਤੇ ਉਹਨਾਂ ਦੇ ਨਾਲ ਜਿਹੜਾ ਇਹ ਇਸ ਤਰ੍ਹਾਂ ਕਰਤੂਤਾਂ ਕਰਦੇ ਨੇ, ਜੇਕਰ ਕੋਈ ਮੁਲਾਜ਼ਮ ਇਸ ਤਰ੍ਹਾਂ ਕਰਦਾ ਫੜਿਆ ਗਿਆ ਜਾਂ ਹਰਕਤਾਂ ਕਰਦਾ ਵੀ ਫੜਿਆ ਗਿਆ, ਉਹ 'ਤੇ ਸਖਤ ਕਾਨੂੰਨ ਬਣਨਾ ਜਿਹੜਾ ਬਣਾਉਣਾ ਚਾਹੀਦਾ ਗਾ। ਇਹ ਸਰਕਾਰ ਨੂੰ ਚਾਹੀਦਾ ਗਾ, ਜਿਹੜੇ ਜਿੰਨੇ ਵੀ ਮਹਿਕਮੇ ਨੇ ਸਾਰੇ 'ਤੇ ਚਾਹੀਦਾ, ਕਿਉਂਕਿ ਇੱਥੇ ਜਦੋਂ ਲੜਕੀਆਂ ਸੇਫ ਨਹੀਂ ਪੰਜਾਬ ਦੇ ਵਿੱਚ, ਕਹਿੰਦੇ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਆ, ਪਰ ਮੰਨਦਾ ਕੌਣ ਆ ਇੱਥੇ? ਜਦੋਂ ਕੁੜੀਆਂ ਪੰਜਾਬ ਦੇ ਵਿੱਚ ਇਸ ਆਪਾਂ ਇਹ ਕਹਿ ਦਈਏ ਦੇਸ਼ ਦੇ ਵਿੱਚ ਸੇਫ ਨਹੀਂ, ਥਾਂ ਥਾਂ ਜਿਹੜੇ ਬਲਾਤਕਾਰ ਹੋਈ ਜਾਂਦੇ ਆ, ਕੋਈ ਮਾਰ ਦਿੰਦਾ ਬਲਾਤਕਾਰ ਕਰਕੇ, ਕੋਈ ਕਿਸ ਤਰ੍ਹਾਂ ਕਰੀ ਜਾਂਦਾ, ਕੋਈ ਕਿਸ ਤਰ੍ਹਾਂ ਕਰੀ ਜਾਂਦਾ। ਹੁਣ ਇਹਨਾਂ ਬੰਦਿਆਂ ਦਾ ਜਿਸ ਤਰ੍ਹਾਂ ਪਹਿਲਾਂ ਜਿਹੜੇ ਇੱਕ ਡਾਕਟਰ ਨਹੀਂ ਸੀ ਕੋਈ ਇੱਧਰ ਯੂਪੀ ਕਿੰਨੀ ਦੀ ਜਿਹੜੀ ਗੱਲ ਸੀ ਪਿਛਲੇ ਸਾਲ, ਉਹਨਾਂ ਦਰਿੰਦਿਆਂ ਵੱਲੋਂ ਵੀ ਜਿਹੜਾ ਉਸ ਲੜਕੀ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਹਨੂੰ ਅੱਗ ਲਾ ਕੇ ਮਚਾ ਕੇ ਉੱਥੇ ਜਿਹੜਾ ਫੂਕ ਦਿੱਤਾ ਗਿਆ ਤੇਲ ਲਾ ਕੇ। ਚਲੋ ਉਹ ਫੜੇ ਗਏ, ਗ੍ਰਿਫਤਾਰ ਕੀਤੇ ਗਏ ਤੇ ਉਹਨਾਂ ਦਾ ਬਾਅਦ ਦੇ ਵਿੱਚ ਦੂਜੇ ਦਿਨ ਐਨਕਾਊਂਟਰ ਕੀਤਾ ਗਿਆ ਉਸੇ ਜਗ੍ਹਾ ਤੇ ਜਾ ਕੇ। ਮੇਰਾ ਕਹਿਣ ਦਾ ਭਾਵ ਕਿ ਜੇਕਰ ਇਹਨਾਂ ਤੇ ਸਖਤ ਕਾਰਵਾਈ ਨਹੀਂ ਹੁੰਦੀ ਤਾਂ ਇਹਨਾਂ ਦਾ ਇਹੀ ਹਾਲ ਹੋਣਾ ਚਾਹੀਦਾ। ਜੇਕਰ ਗੈਂਗਸਟਰਾਂ ਦਾ ਹੋ ਸਕਦਾ ਗਾ ਜਾਂ ਹੋਰ ਲੋਕਾਂ ਦਾ ਹੋ ਸਕਦਾ ਤੇ ਫਿਰ ਇਹਨਾਂ ਦਾ ਕਿਉਂ ਨਹੀਂ ਗਾ ਹੁੰਦਾ ਬਈ? ਧੀਆਂ ਭੈਣਾਂ ਦੱਸੋ ਕਿੱਥੇ ਸੇਫ ਨੇ ਹੁਣ ਦੱਸੋ ਜਿਹੜਾ। ਇਸ ਕਰਕੇ ਲੋਕ ਕਹਿੰਦੇ ਨੇ, ਮਾਫ ਕਰਨਾ ਮੈਨੂੰ ਗੱਲ ਕਹਿਣੀ ਪੈ ਰਹੀ ਹੈ, ਲੋਕਾਂ ਦੀ ਜਿਹੜੀ ਬੋਲੀ ਆ ਕਿ ਜਿਹੜੀ ਡਾਕਟਰ ਦੇ ਜਿਹੜੇ ਆ ਲੜਕੀਆਂ ਲੱਗੀਆਂ ਹੁੰਦੀਆਂ ਨੇ ਉਹਨਾਂ ਨੂੰ ਮਜਬੂਰ ਹੁੰਦਾ ਗਾ, ਉਹਨਾਂ ਨੂੰ ਐ ਹੁੰਦਾ ਕਿ ਅਸੀਂ ਇਹ ਜਿਹੜਾ ਆਪਣਾ ਜਿਹੜਾ ਕੋਰਸ ਪੂਰਾ ਕਰ ਲਈਏ, ਪਰ ਉਹਨਾਂ ਨਾਲ ਹਰਕਤਾਂ ਕਰਨੋਂ ਘੱਟ ਨਹੀਂ ਜਿਹੜੇ ਬਾਜ ਆਉਂਦੇ ਡਾਕਟਰ ਵੀ। ਇਸ ਕਰਕੇ ਜਿਹੜੀਆਂ ਇਹ ਲੜਕੀਆਂ ਹੁੰਦੀਆਂ ਨੇ, ਨਵੀਆਂ ਹੁੰਦੀਆਂ ਨੇ, ਨਹੀਂ ਪਤਾ ਹੁੰਦਾ ਕਿਸੇ ਗੱਲ ਦਾ, ਇਹਨਾਂ ਨੂੰ ਵੀ ਡਰ ਹੁੰਦਾ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਵਰਦੀ, ਜਿਹੜੀ ਨੌਕਰੀ ਚਲੀ ਨਾ ਜਾਵੇ। ਉਹ ਜਿਹੜੇ ਪਹਿਲਾਂ ਪੁਰਾਣੇ ਖੁੰਡ ਬੈਠੇ ਆ, ਜਿਹੜੇ ਇਹੋ ਜਿਹੇ ਦਰਿੰਦੇ ਬੈਠੇ ਆ ਕੁਲਵਿੰਦਰ ਸਿੰਘ ਵਰਗੇ, ਤੇ ਉਹਨਾਂ ਤੋਂ ਡਰਦੀਆਂ ਮਾਰੀਆਂ ਵਿਚਾਰੀਆਂ ਅੰਦਰੇ ਅੰਦਰ ਖਾਤੇ ਸਾਰਾ ਕੁਝ ਪੀ ਪੀ ਰਹੀਆਂ ਨੇ, ਪਿਸ ਰਹੀਆਂ ਨੇ। ਪਰ ਇਹ ਲੜਕੀ ਚਲੋ ਦਲੇਰੀ ਸਮਝ ਲਓ ਕਿ ਇਸ ਨੇ ਜਿਹੜਾ ਮੂੰਹ ਖੋਲ੍ਹਿਆ ਤੇ ਉਸ ਕਰਤੂਤਾਂ ਦੱਸਿਆ ਐਸਐਚਓ ਦੀਆਂ ਤੇ ਹੁਣ ਫਰਾਰ ਆ। ਤੇ ਇਹਨਾਂ ਦੇ ਜਿੰਨੇ ਵੀ ਕਰਤੂਤਾਂ ਕਹਿ ਦਈਏ ਕਿ ਉਨੇ ਹੀ ਜਿਹੜੀਆਂ ਘੱਟ ਨੇ। ਇਹਨਾਂ ਨੇ ਬੜਾ ਗੰਦ ਪਾਇਆ ਪੰਜਾਬ ਦੇ ਵਿੱਚ। ਇਹਨਾਂ ਤੇ ਪੁਲਿਸ ਨੂੰ, ਸੌਰੀ ਮਾਫ ਕਰਨਾ, ਪੁਲਿਸ ਤਾਂ ਹੁਣ ਕੀ ਕਰੂਗੀ, ਸਰਕਾਰ ਨੂੰ ਜਿਹੜਾ ਸਖਤ ਐਕਸ਼ਨ ਲੈਣਾ ਚਾਹੀਦਾ ਬਣਦਾ ਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਹਰ ਇੱਕ ਥਾਣੇ ਤੱਕ, ਹਰ ਇੱਕ ਜਿਹੜਾ ਮਹਿਕਮੇ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ, ਤਾਂ ਕਿ ਜਿਹੜਾ ਫਿਰ ਜੇਕਰ ਸਿੱਖ ਕੋਈ ਕੰਮ ਇਹੋ ਜਿਹਾ ਕਰ ਦਿੰਦਾ, ਇਹੋ ਜਿਹਾ ਤੇ ਪਟੇ ਚਾਰ ਲਾ ਦਿੰਦਾ, ਕੋਈ ਗੁਰਦੁਆਰੇ 'ਚ ਬੈਠਾ, ਕੋਈ ਡੇਰਿਆਂ ਦੇ ਵਿੱਚ ਬੈਠਾ, ਜਦੋਂ ਧੀਆਂ ਭੈਣਾਂ ਉੱਥੇ ਸੇਫ ਵੀ ਨਹੀਂ ਤੇ ਫਿਰ ਪੁਲਿਸ ਪਿੱਟਦੀ ਆ, ਫਿਰ ਇਹ ਕਹਿੰਦੇ ਆ ਜੀ ਕਾਨੂੰਨ ਹੱਥ 'ਚ ਲੈ ਲਿਆ। ਦੱਸੋ ਹੁਣ ਇਹੋ ਜਿਹੇ ਦਰਿੰਦੇ ਨੂੰ ਕੀ ਕੀਤਾ ਜਾਵੇ? ਤੇ ਵੀਡੀਓ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ Makhan Singh Ubha.